ਭੱਠੀ ਤੋਂ ਦਾਣੇ ਭੁਨਾਉਣ ਜਾਣਾ, ਉਹਨੇ ਭਾੜਾ ਲੈਣਾ।
ਹਾਂਜੀ।
ਤੇ ਉਹ ਮਾਸੀਆਂ ਹੁੰਦੀਆਂ ਸੀਗੀਆਂ।
ਬਿਲਕੁਲ।
ਹਾਂਜੀ।
ਹਾਂ, ਹਾਂ।
ਤੇ ਉਹ ਮਾਸੀਆਂ ਦਾ ਅਸੀਂ ਗੱਲਬਾਤ ਕਰ ਲਈ ਵੀ ਵਿਆਹਾਂ ਦੇ ਵਿੱਚ ਜ਼ਿੰਮੇਵਾਰੀ ਜਿਹੜੀ ਖਾਣ ਪਕਾਣ ਦੀ, ਰਸੋਈ ਦੀ ਤੇ ਭਾਂਡੇ ਵਗੈਰਾ ਦੀ, ਇਹ ਸਾਰੀ ਉਹਨਾਂ ਦੀ ਹੁੰਦੀ ਸੀ। ਔਰ ਉਹ ਮਾਸੀਆਂ ਜਿਹੜੀਆਂ ਸੀਗੀਆਂ ਨਾ ਜੀ, ਉਹ ਘਰ ਦੇ ਜੀਅ ਦੀ ਤਰ੍ਹਾਂ ਹੁੰਦੀਆਂ ਸੀਗੀਆਂ, ਝਿੜਕ ਵੀ ਦਿੰਦੀਆਂ ਸੀ ਸਾਨੂੰ ਛੋਟੇ ਹੁੰਦਿਆਂ ਨੂੰ, ਨਿਆਣਿਆਂ ਨੂੰ।
ਹਾਂਜੀ।
ਹੈਂ, ਉਹ ਬੜੀ ਜ਼ਿੰਮੇਵਾਰੀ ਨਾਲ, ਅਥਾਰਟੀ ਦੇ ਨਾਲ ਗੱਲਬਾਤ ਕਰਦੀਆਂ ਸੀਗੀਆਂ ਵੀ ਖਾਣ ਪੀਣ ਦਾ ਪੱਕ ਗਿਆ ਸਮਾਨ, ਕਿੱਥੇ ਰੱਖਣਾ ਹੈ, ਉਹਨੂੰ ਢੱਕਣਾ ਹੈ। ਹਰ ਚੀਜ਼ ਤੇ ਉਹਨਾਂ ਦਾ ਧਿਆਨ ਹੁੰਦਾ ਸੀਗਾ ਪੂਰਾ ਬਕਾਇਦਾ।
ਇਹ ਜਿਹੜੀ ਤੁਸੀਂ ਗੱਲ ਕਰਦੇ ਆ ਨਾ, ਉਦੋਂ ਜਿਵੇਂ ਅੱਜ ਆਪਾਂ ਵਿਆਹ ਸ਼ਾਦੀ ਸਭ ਵਗੈਰਾ ਹੋਟਲ ਵਿੱਚ ਕਰਦੇ ਆ, ਉਦੋਂ ਸਾਰੀ ਮਠਿਆਈ ਘਰ ਬਣਦੀ ਹੁੰਦੀ ਹਾਂ, ਘਰਾਂ ਦੇ ਵਿੱਚ ਉਹ ਮੰਜਿਆਂ ਦੇ ਉੱਤੇ ਮਠਿਆਈ ਰੱਖ ਦੇਣੀ।
ਜੀ। ਘਰ ਬਣਦੀ ਸੀਗੀ।
ਜਿਵੇਂ ਇੱਕ ਮੰਜੇ ਤੇ ਜਲੇਬੀਆਂ ਰੱਖਤੀਆਂ, ਦੋੜਾ ਵਸਾ ਕੇ ਮੰਜੇ ਤੇ, ਉਹਦੇ ਉੱਤੇ ਜਲੇਬੀਆਂ ਰੱਖਤੀਆਂ। ਫਿਰ ਇੱਕ ਮੰਜੇ ਤੇ ਲੱਡੂ ਰੱਖਤੇ।
ਇਹ ਸੀਨ ਮੈਨੂੰ ਯਾਦ ਆ ਰਿਹਾ, ਸਾਡੇ ਘਰਾਂ 'ਚ ਹੈਗੇ ਸੀ।
ਫਿਰ ਉਹ ਗੁਲਾਬ ਜਾਮਣਾਂ ਰੱਖਤੀ, ਬਰਫੀ ਰੱਖਤੀ, ਸ਼ੱਕਰਪਾਰੇ ਰੱਖਤੇ, ਜੋ ਵੀ ਮਠਿਆਈ।
ਸ਼ੱਕਰਪਾਰੇ।
ਹਾਂ, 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 ਹਾਂ।
ਸ਼ੱਕਰਪਾਰੇ ਮੇਨ ਆਈਟਮ ਹੁੰਦੀ ਸੀਗੀ।
ਹਾਂ, ਪਕੌੜੀਆਂ।
ਹਾਏ ਹਾਏ।
ਉਹ ਰੱਖ ਦੇਣੀਆਂ। ਤੇ ਫਿਰ ਉਹ ਉਹਦੇ ਮੰਜਿਆਂ ਦੇ ਪਾਵਿਆਂ ਥੱਲੇ ਨਾ ਪਾਣੀ ਦੀਆਂ ਕੌਲੀਆਂ ਭਰ ਕੇ ਰੱਖ ਦੇਣ ਵੀ ਕੋਈ ਕੀੜੀ ਵਗੈਰਾ ਨਾ ਚੜ੍ਹੇ।
ਦੀਆਂ ਕੌਲੀਆਂ।
ਹਾਂ। ਫਿਰ ਉਹਦੀ ਚਾਬੀ ਘਰ ਦੇ ਮੁੱਖ ਮੈਂਬਰ ਕੋਲ ਜਾਂ ਫਿਰ ਜਿਹੜਾ ਤੁਸੀਂ ਕਹਿੰਦੇ ਹੋ ਵੀ ਲਾਗੀ, ਉਹਦੇ ਕੋਲੇ ਉਹਦੀ ਚਾਬੀ ਹੁੰਦੀ ਸੀਗੀ।
ਹਾਂ, ਹਾਂ, ਉਹ ਕਈ ਵਾਰੀ ਅਸੀਂ ਦਾਅ ਲਾ ਕੇ ਉਸ ਕਮਰੇ ਤੱਕ ਪਹੁੰਚ ਵੀ ਕਰ ਲੈਂਦੇ ਸੀ ਨਿਆਣੇ ਹੁੰਦੇ।
ਹਾਂ, ਕੋਈ
ਹੈ, ਕੋਈ ਮੁੱਠੀ ਕਈ ਵਾਰੀ ਸ਼ੱਕਰਪਾਰਿਆਂ ਦੀ ਭਰ ਲੈਣੀ ਜਾਂ ਕੁਛ ਕਰ ਲੈਣਾ। ਸਰੋਤੇ ਕਰਨਗੇ ਕਮੈਂਟ।
ਉਦੋਂ ਮਿੱਠਾ ਦੇਖਣ ਨੂੰ ਸੀ ਮਿਲਦਾ ਹੁੰਦਾ।
ਹਾਂਜੀ, ਉਹਨੇ ਸਾਨੂੰ ਨਿਆਣੇ ਹੁੰਦੇ ਤਾਂ ਇਹੀ ਚਾਅ ਰਹਿੰਦਾ ਸੀਗਾ ਵੀ ਯਾਰ ਮਿਠਾਈ ਵਾਲਾ ਕਮਰਾ ਨਾ। ਹਾਂ, ਉਹ ਪਰ ਉਹਦੀ ਚਾਬੀ ਜਿਹੜੀ ਤੁਸੀਂ ਗੱਲ ਕਹੀ ਨਾ ਵੀ ਪੱਕੇ ਬੰਦੇ ਕੋਲ ਹੁੰਦੀ ਸੀ, ਉਹ ਛੇਤੀ ਕਿਤੇ ਵੜਨ ਨਹੀਂ ਸੀ ਦਿੰਦਾ ਉੱਥੇ।
ਹਾਂ, ਹਾਂ।
ਜਾਣ ਨਹੀਂ ਸੀ ਦਿੰਦਾ।
ਬਿਲਕੁਲ, ਬਿਲਕੁਲ, ਬਿਲਕੁਲ।
ਉਹ ਪੂਰਾ ਕੰਟਰੋਲ ਹੁੰਦਾ ਸੀ ਉਹਦਾ ਨਾ।
ਹਾਂ, ਉਹ ਫਿਰ ਮਠਿਆਈ ਹੈ ਨਾ, ਸਾਰਿਆਂ ਨੂੰ ਭੁਗਤਾਉਣੀ ਹੁੰਦੀ ਸੀ।
ਭੁਗਤਾਉਣੀ ਹੁੰਦੀ ਸੀ।
ਪਹਿਲਾਂ ਤਾਂ ਉਹ ਵਿਆਹ ਦਾ ਕੰਮ ਸਰਨਾ ਮਠਿਆਈ ਦੇ ਨਾਲ, ਫਿਰ ਉਹ ਸਾਰੇ ਪਿੰਡ ਦੇ ਵਿੱਚ ਵੀ ਵੰਡਣੀ। ਹਾਂ। ਫਿਰ ਉਹ ਆਏ ਗਏ ਨੂੰ ਲਿਫਾਫੇ ਭਰ ਭਰ ਕੇ ਭਾਜੀ ਵੀ ਦੇਣੀ। ਹਾਂ। ਹਾਂ, ਉਹ ਭਾਜੀ ਵੱਡੇ ਵੱਡੇ ਲਿਫਾਫੇ ਭਰ ਕੇ ਕਹਿ ਲਓ, ਜਾਂ ਉਹ ਵੱਡੇ ਵੱਡੇ ਭਾਂਡਿਆਂ ਦੇ ਵਿੱਚ ਉਹ ਭਾਜੀ ਦਿੰਦੇ ਹੁੰਦੇ ਸੀ।
ਜਗਸੀਰ ਜੀ, ਜਿਹੜਾ ਇਹ ਆਪਾਂ ਗੱਲਬਾਤ ਕਰ ਰਹੇ ਹਾਂ, ਇਹ ਅੱਜ ਦਾ ਦੌਰ, ਜਿਹੜੇ ਦੌਰ 'ਚ ਅਸੀਂ ਹੁਣ ਪਹੁੰਚ ਗਏ ਹਾਂ, ਤੇ ਅਸੀਂ ਉਹ ਪੀੜ੍ਹੀ ਹੈ, ਸਾਡੇ ਸਰੋਤੇ ਵੀ ਜਿਹੜੇ ਸਾਡੇ ਹਮ ਉਮਰ ਨੇ, ਜਿਨ੍ਹਾਂ ਨੇ ਇੱਧਰਲਾ ਪਾਸਾ ਵੀ ਵੇਖਿਆ ਤੇ ਉੱਧਰਲਾ ਪਾਸਾ ਵੀ ਦੇਖਿਆ।
ਹਾਂਜੀ। ਹਾਂਜੀ।
ਇੱਧਰਲੇ ਪਾਸੇ ਤੇ ਉੱਧਰਲੇ ਪਾਸੇ ਤੋਂ ਮੇਰਾ ਭਾਵ ਹੈ ਵੀ ਜਿਨ੍ਹਾਂ ਨੇ ਪੁਰਾਣਾ ਸਮਾਂ, ਉਹ ਜਿਹੜੀ ਹਲਵਾਈ ਲੱਗਦੇ ਸੀ ਘਰਾਂ ਵਿੱਚ, ਮਿਠਾਈਆਂ ਬਣਦੀਆਂ ਸੀਗੀਆਂ ਔਰ ਮੰਜਿਆਂ ਦੇ ਉੱਤੇ ਰੱਖਦੇ ਸੀਗੇ, ਮਿਠਾਈ ਵਾਲਾ ਕਮਰਾ ਵੱਖਰਾ ਹੁੰਦਾ ਸੀ ਵਿਆਹ ਵਾਲੇ ਘਰ ਦੇ ਵਿੱਚ, ਮੰਜੇ ਹੁੰਦੇ ਸੀ ਵਾਣ ਵਾਲੇ, ਔਰ ਇਸ ਤਰੀਕੇ ਨਾਲ ਚਕਾਚੌਂਧ ਨਹੀਂ ਸੀ ਹੁੰਦੀ। ਦੂਰਦਰਸ਼ਨ ਵੀ ਬੜੀ ਬਾਅਦ 'ਚ ਆਇਆ, ਜਾਂ ਉਸ ਤੋਂ ਪਹਿਲਾਂ ਜਦੋਂ ਲਾਈਟ ਵੀ ਘੱਟ ਹੁੰਦੀ ਸੀਗੀ, ਉਹ ਜਿਹੜੇ ਸਾਡੇ ਦਾਦਾ ਜੀ ਹੋਰੀਂ ਸਾਨੂੰ ਗੱਲ ਸੁਣਾਉਂਦੇ ਹੁੰਦੇ ਸੀਗੇ ਆਪਣੀਆਂ, ਵੀ ਲਾਈਟ ਨਹੀਂ ਸੀ ਹੁੰਦੀ, ਫਿਰ ਲਾਈਟ ਆਈ ਬਾਅਦ ਵਿੱਚੋਂ।
ਹਾਂਜੀ, ਹਾਂਜੀ।
ਫਿਰ ਉਹ ਜਿਹੜਾ ਹੌਲੀ ਹੌਲੀ ਦੌਰ ਚੇਂਜ ਹੁੰਦਾ ਗਿਆ, ਜਿਹਦੇ 'ਚ ਅਸੀਂ ਆ ਗਏ, ਫਿਰ ਉਹਦੇ 'ਚ ਅਸੀਂ ਦੇਖਿਆ ਕਿ ਲਾਈਟ ਹੈਗੀ ਸੀਗੀ ਸਾਡੇ ਜੰਮਣ ਤੇ। ਔਰ ਉਸ ਤੋਂ ਬਾਅਦ ਇਹ ਹੈ ਕਿ ਅਸੀਂ ਏਸੀਆਂ 'ਚ ਨਹੀਂ ਸੀ ਬਹੁਤੇ ਬਹਿੰਦੇ, ਇੱਦਾਂ ਹੀ ਬਾਹਰ ਬਹਿ ਜਾਂਦੇ ਸੀਗੇ ਤਾਂ ਕੁਝ ਨਹੀਂ ਸੀ ਮਹਿਸੂਸ ਹੁੰਦਾ। ਜਿਵੇਂ ਅੱਜ ਕੱਲ੍ਹ ਸਾਨੂੰ ਗਰਮੀ ਬੜੀ ਛੇਤੀ ਲੱਗਣ ਲੱਗ ਜਾਂਦੀ ਹੈ, ਇਸ ਤਰ੍ਹਾਂ ਦਾ ਵਾਤਾਵਰਨ ਨਹੀਂ ਸੀ। ਫਿਰ ਟੈਕਨੋਲੋਜੀ ਹੌਲੀ ਹੌਲੀ ਵੱਧਦੀ ਗਈ, ਟੀਵੀ ਆ ਗਿਆ। ਟੀਵੀ ਦੇ ਵਿੱਚ ਵੀ ਇੱਕੋ ਹੀ ਜਿਹੜਾ ਦੂਰਦਰਸ਼ਨ ਜਿਹੜਾ ਸੀਗਾ, ਉਹ ਵੀ ਇੱਕ ਟਾਈਮ ਤੇ ਖੁੱਲ੍ਹਦਾ ਹੁੰਦਾ ਸੀ ਚੈਨਲ, ਤੇ ਸਾਰੇ ਜਣੇ ਪਹਿਲਾਂ ਹੀ ਬਹਿ ਜਾਂਦੇ ਸੀ, 5-5 ਮਿੰਟ ਸਕਰੀਨ ਦੇਖੀ ਜਾਂਦੇ ਸੀ ਵੀ ਉਹ ਚੈਨਲ ਖੁੱਲ੍ਹੇਗਾ।
ਹਾਂ, ਹਾਂ।
ਫਿਰ ਉਹ ਚੈਨਲ ਖੁੱਲ੍ਹਦਾ ਸੀ। ਤਾਂ ਉਹ ਦੌਰ ਜਿਹੜਾ ਸੀਗਾ, ਅਸੀਂ ਦੋਵੇਂ ਪਾਸੇ ਦੇਖਿਆ। ਅਸੀਂ ਅੱਜ ਦੀ ਚਕਾਚੌਂਧ ਵੀ ਦੇਖੀ, ਜਿਹਦੇ 'ਚ ਇਨਵਰਟਰ ਆ ਗਿਆ, ਇੱਕ ਬੜੀ ਵੱਡੀ ਚੀਜ਼ ਆ ਗਈ।
ਹਾਂ, ਹਾਂ, ਹਾਂ।
ਇਨਵਰਟਰ ਤਾਂ ਇੱਕ ਬੜੀ, ਜਦੋਂ ਆਇਆ ਸੀਗਾ ਨਾ ਜੀ, ਸਾਨੂੰ ਲੱਗਦਾ ਸੀ ਵੀ ਆਹ ਤਾਂ ਬੜੀ ਕਮਾਲ ਦੀ ਗੱਲ ਹੋ ਗਈ ਵੀ ਲਾਈਟ ਚੱਲ ਜੂਗੀ, ਪਰ ਲਾਈਟ ਚੱਲੀ ਜਾਊਗੀ।
ਹਾਂ, ਨਾਲ ਦੀ ਨਾਲ ਆਉਂਦੀ
ਨਾਲ ਦੀ ਨਾਲ ਆਈ ਜਾਊਗੀ ਨਾ। ਇਨਵਰਟਰ ਆ ਗਏ ਜੀ।
ਹਾਂ, ਹਾਂ, ਹਾਂ।
ਤੇ ਔਰ ਉਸ ਤੋਂ ਬਾਅਦ ਜਿਹੜਾ ਹੈ ਕ੍ਰਾਂਤੀ ਆ ਗਈ ਤੁਹਾਡੇ ਯਾਤਾਯਾਤ ਦੇ ਸਾਧਨਾਂ ਵਿੱਚ, ਤਾਂ ਕਾਰਾਂ ਗੱਡੀਆਂ ਆ ਗਈਆਂ।
ਕਾਰਾਂ ਗੱਡੀਆਂ ਵੀ।
ਹਾਂ, ਤੇ ਸਮਾਂ ਬੜੀ ਤੇਜ਼ੀ ਨਾਲ ਚੇਂਜ ਹੋ ਗਿਆ। ਕੱਪੜੇ ਜਿਹੜੇ ਆ, ਪਹਿਲਾਂ ਸਧਾਰਨ ਕੁੜਤੇ ਪਜਾਮੇ ਦੇ 'ਚ ਹੀ ਕੰਮ ਚੱਲ ਜਾਂਦਾ ਸੀ, ਝੋਲੇ ਨਾਲ ਸਕੂਲ ਚਲੇ ਜਾਂਦੇ ਸੀਗੇ, ਤੇ ਅੱਜ ਕੱਲ੍ਹ ਬੜਾ ਕੁਛ ਸਾਡੇ ਕੋਲ ਬੈਗ ਅੱਛੇ ਅੱਛੇ ਆ ਗਏ, ਸਿਸਟਮ ਆ ਗਿਆ। ਤਾਂ ਅਸੀਂ ਦੋਨੇ ਪਾਸੇ ਦੇਖੇ ਆ। ਅਸੀਂ ਵਿਹੜਿਆਂ 'ਚ ਮੰਜੇ ਡਾਹ ਕੇ ਵੀ ਸੁੱਤੇ ਹਾਂ, ਕੋਠਿਆਂ ਤੇ ਚੜ੍ਹ ਕੇ ਵੀ ਸੁੱਤੇ ਹਾਂ।
ਉਦੋਂ ਨਾ ਜਿਹੜੀ ਆਪਾਂ 70-80 ਦਾ ਮਾਹੌਲ ਦੇਖਦੇ ਆਂ, 4-4 ਦਿਨ ਬਿਜਲੀ ਆਉਂਦੀ ਹੁੰਦੀ ਸੀਗੀ, 4 ਦਿਨ ਦਿਨੇ।
ਮੰਜੇ ਡਾਹ ਕੇ।
ਅੱਛਾ। ਤੇ 4 ਦਿਨ ਰਾਤ ਨੂੰ।
ਜੀ, ਬਿਲਕੁਲ।
ਹਾਂ, ਹਾਂ, ਹਾਂ। ਤੇ ਉਦੋਂ ਫਿਰ ਕੋਠਿਆਂ ਕੋਠਿਆਂ ਦੇ ਉੱਪਰ ਹੀ ਪਏ ਹੁੰਦੇ ਸੀਗੇ।
ਤਾਂ ਜਦੋਂ ਮੰਜਾ ਜੀ ਸਰੋਤਿਓ ਕੋਠੇ ਤੇ ਪਹੁੰਚਾਉਣਾ ਹੁੰਦਾ ਸੀਗਾ ਨਾ ਜੀ, ਤਾਂ ਮੈਂ ਤੁਹਾਨੂੰ ਦੱਸ ਦਿੰਦਾ, ਨਵੀਂ ਜਨਰੇਸ਼ਨ ਯੂਥ ਵੀ ਇਸ ਨੂੰ ਦੇਖੇਗਾ ਜੋ ਸਾਡੇ ਇਸ ਵੀਡੀਓ ਨੂੰ, ਤਾਂ ਉਹ ਮੰਜਾ ਫੜਾਉਣ ਦਾ ਇੱਕ ਸਿਸਟਮ ਹੁੰਦਾ ਸੀਗਾ ਕਿ ਥੱਲੇ ਤੋਂ ਇੱਕ ਬੰਦਾ ਜਿਹੜਾ ਮੰਜਾ ਉਹ ਉੱਪਰ ਨੂੰ ਕਰਦਾ ਸੀ ਤੇ ਉੱਪਰੋਂ ਦੀ ਬੰਦਾ ਉਹਨੂੰ ਫੜ ਕੇ ਉਹਦੇ ਜਿਹੜੇ ਪਾਵੇ ਸੀਗੇ ਨਾ, ਟਿਕਾ ਲੈਂਦਾ ਸੀ ਇੱਕ ਵਾਰੀ।
ਹਾਂ, ਉਹ ਪਾਵੇ ਫੜ ਕੇ।
ਟਿਕਾ ਕੇ ਫਿਰ ਉਹ ਪਿੱਛੇ ਨੂੰ ਖਿੱਚ ਕੇ ਐਂ ਚੱਕ ਕੇ ਘੁਮਾ ਲੈਂਦਾ ਸੀਗਾ।
ਘੁਮਾ ਲੈਂਦਾ ਸੀਗਾ, ਹਾਂ।
ਹਨਾ? ਫਿਰ ਉਹ ਮੰਜਾ ਪਾ ਕੇ ਨਾ ਜੀ ਉਹਦੇ ਤੇ, ਮੱਛਰ ਦਾ, ਜਿੱਦਾਂ ਅੱਜ ਕੱਲ੍ਹ ਅਸੀਂ ਸੋਚੀ ਜਾਂਦੇ ਨਾ ਵੀ ਮੱਛਰ ਲੜ ਗਿਆ, ਇਹ ਹੋ ਗਿਆ, ਉਹ ਹੋ ਗਿਆ, ਮੱਛਰ ਮੁੱਛਰ ਹੁੰਦਾ ਹੀ ਨਹੀਂ ਸੀਗਾ।
ਘੱਟ ਹੁੰਦਾ ਸੀ।
ਘੱਟ ਹੁੰਦਾ ਸੀ, ਹੁੰਦਾ ਸੀ ਜਾਂ ਪਰਵਾਹ ਹੀ ਨਹੀਂ ਸੀ ਹੁੰਦੀ, ਹੈ ਨਾ, ਇਸ ਗੱਲ ਦੀ।
ਜਦੋਂ ਜੀਰੀ ਲੱਗਣ ਲੱਗੀ ਆ ਨਾ, ਉਦੋਂ ਤੋਂ ਲੈ ਕੇ ਮੱਛਰ ਵਧਿਆ।
ਉਦੋਂ ਵਧਿਆ ਮੱਛਰ।
ਹਾਂ, ਹਾਂ।
ਤਾਂ ਮੈਨੂੰ ਯਾਦ ਹੈ ਕਿ ਉਹ ਲਾ ਕੇ ਨਾ ਜੀ ਉੱਪਰ ਪਾ ਕੇ ਮੰਜਾ ਤੇ ਬਿਸਤਰੇ ਵਿਛਾ ਕੇ ਨਾਲ ਜੱਗ ਪਾਣੀ ਦਾ ਰੱਖ ਲੈਣਾ, ਗਲਾਸ ਨਾਲ ਰੱਖ ਲੈਣਾ।
ਹਾਂ, ਹਾਂ, ਹਾਂ।
ਤੇ ਰਾਤ ਨੂੰ ਫਿਰ ਉਹ ਤਾਰੇ ਵੇਖਣੇ ਥੱਲਿਓਂ ਦੀ ਉੱਪਰ ਨੂੰ, ਹਨਾ? ਉਹ ਗੱਲਾਂ ਕਰਨੀਆਂ ਆਪਸ 'ਚ, ਕਜ਼ਨਸ ਬੈਠੇ ਹੋਣੇ, ਚਾਚਿਆਂ ਤਾਇਆਂ ਦੇ ਮੁੰਡੇ, ਸਾਰੇ ਟੱਬਰ ਬੈਠਾ ਹੋਣਾ। ਉਹ ਕਿੰਨਾ ਸੋਹਣਾ ਵਾਤਾਵਰਨ ਸੀ, ਚਾਦਰਾਂ ਠੰਡੀਆਂ ਹੁੰਦੀਆਂ ਸੀਗੀਆਂ।
ਉਹ ਤਾਰਿਆਂ ਦੇ ਵਿੱਚ ਜਿਵੇਂ ਆਹ ਤਿੰਗੜ ਆ ਗਿਆ।
ਹਾਂ।
ਤਿੰਗੜ, ਉਹ ਤਿੰਨ ਤਾਰੇ ਨਾ ਇੱਕੋ ਜਿੰਨੀ ਦੂਰੀ ਤੇ ਨੇ। ਜਦੋਂ ਅੱਜ ਵੀ ਤੁਸੀਂ ਰਾਤ ਨੂੰ ਜੇ ਕੋਈ ਬੰਦਾ ਉੱਠੇ, ਅਸਮਾਨ ਵੱਲ ਨੂੰ ਵੇਖੇ ਤਾਂ ਉਹ ਤਿੰਨ ਤਾਰੇ ਨੇ, ਉਹ ਮੋਸਟਲੀ ਸਵੇਰ ਵੇਲੇ ਦਿਸਦੇ ਨੇ ਆਪਾਂ ਨੂੰ।
ਉਹਨੂੰ ਤਿੰਗੜ ਕਹਿ ਦਿੰਦੇ ਸੀ।
ਖਿੱਤੀ।
ਹਾਂ, ਫਿਰ ਉਹ ਸੱਤ ਰਿਸ਼ੀ ਵੀ ਕਹਿ ਦਿੰਦੇ ਸੀ ਉਹਨਾਂ ਨੂੰ।
ਤਿੰਗੜ, ਸਪਤ ਰਿਸ਼ੀ।
ਸੱਤ ਰਿਸ਼ੀ ਕਹਿੰਦੇ ਨੇ, ਚਾਰ ਤਾਰੇ ਜਿਹੜੇ ਇਸ ਤਰੀਕੇ ਨਾਲ, ਤੇ ਤਿੰਨ ਤਾਰੇ ਦੀ ਪੂੰਛ, ਜਿਵੇਂ ਇੱਕ ਪਤੰਗ ਦੀ ਡੋਰ ਹੁੰਦੀ ਹੈ, ਉਸ ਤਰੀਕੇ ਨਾਲ।
ਹਾਂ, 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 ਪਿੱਛੇ ਹੁੰਦੇ ਹਾਂ, ਉਹਨੂੰ ਸਪਤ ਰਿਸ਼ੀ ਕਹਿੰਦੇ ਸੀਗੇ।
ਸਪਤ ਰਿਸ਼ੀ ਕਹਿੰਦੇ ਉਹਨਾਂ ਨੂੰ। ਦੇਖਦੇ ਰਹਿਣਾ, ਗੱਲਾਂ ਕਰੀ ਜਾਣੇ ਆਪਸ 'ਚ ਨਾਲੇ।
ਹਾਂ।
ਅੱਛਾ, ਕਈ ਵਾਰੀ ਸਰੋਤਿਓ ਤੁਸੀਂ ਕਮੈਂਟ ਵੀ ਕਰਕੇ ਦੱਸਿਓ, ਕੋਈ ਤੁਰਦਾ ਹੋਇਆ ਤਾਰਾ ਵੀ ਦਿਖ ਜਾਂਦਾ ਸੀਗਾ, ਹਲਕਾ ਜਿਹਾ ਮੂਵਮੈਂਟ ਵਾਲਾ।
ਹਾਂ, ਹਾਂ।
ਜਦੋਂ ਅਸੀਂ ਗੌਰ ਨਾਲ ਦੇਖਦੇ ਸੀ ਨਾ ਜੀ, ਕਈ ਵਾਰੀ ਲੱਗਦਾ ਸੀ ਵੀ ਉਹ ਦੇਖੋ ਚੱਲ ਰਿਹਾ ਤਾਰਾ, ਤੁਰ ਰਿਹਾ।
ਹਾਂ, ਤਾਰਾ ਟੁੱਟ ਗਿਆ, ਉਹਨੇ ਉਹਦੀ ਪੂਛ ਜੀ ਆਪਾਂ ਨੂੰ ਐਂ ਦਿਸੀ ਜਾਣੀ ਹੈ।
ਹਾਂ, ਉਹ ਤਾਂ ਹੁਣ ਦ੍ਰਿਸ਼ ਦਿਖਦਾ ਹੀ ਨਹੀਂ ਜੀ।
ਉਹ ਤਾਂ ਹੁਣ ਜਦੋਂ ਆਪਾਂ ਪੈਂਦੇ ਹੀ ਅੰਦਰ, ਹੁਣ ਤਾਰੇ ਕੀ ਦੇਖਣੇ।
ਕਿੰਨੀ ਦੇਰ ਹੋ ਗਈ ਜੀ, ਮੈਨੂੰ ਬਹੁਤ ਦੇਰ ਹੋ ਗਈ। ਆਹ ਜਿਹੜੀ ਜਗਸੀਰ ਜੀ ਨੇ ਗੱਲ ਕਰੀ ਵੀ ਤਾਰਾ ਟੁੱਟ ਜਾਂਦਾ ਸੀ ਤੇ ਉਹ ਇੱਕਦਮ ਪੂਛ ਜਿਹੀ ਉਹਦੀ ਦਿਖਦੀ ਸੀ, ਇੱਕ ਸਾਈਡ ਤੇ ਗਿਰਦਾ ਹੋਇਆ ਦਿਖਦਾ ਸੀਗਾ।
ਇਹ ਦ੍ਰਿਸ਼ ਦੇਖੇ ਨੂੰ ਬਹੁਤ ਦੇਰ ਹੋ ਗਈ ਸਾਨੂੰ।
ਬਹੁਤ ਦੇਰ ਹੋ ਗਈ ਜੀ।
ਅਸੀਂ ਕੁਝ ਹੋਰ ਹੀ ਦੇਖੀ ਜਾਂਦੇ ਹਾਂ।
ਹਾਂ, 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 ਬਿਲਕੁਲ।
ਅੱਜ ਤਾਂ ਅਸੀਂ ਗੇੜੀ ਲਾ ਤੀ ਜੀ। ਸਰੋਤੇ ਵੀ ਕਰਨਗੇ ਕਮੈਂਟ, ਕਿੱਥੇ ਕਿੱਥੇ ਅਸੀਂ ਲੈ ਗਏ ਇਹਨਾਂ ਨੂੰ।
ਬਿਲਕੁਲ।
ਹਾਂਜੀ, ਫਿਰ ਉਹ ਮੀਂਹ ਪੈ ਜਾਂਦਾ ਸੀਗਾ ਕਈ ਵਾਰੀ।
ਹਾਂ, ਹਾਂ।
ਕਣੀਆਂ ਪੈਣ ਲੱਗ ਜਾਣੀਆਂ ਨਾ, ਤੇ ਫਿਰ ਉਹ ਕੀ ਕਰਨਾ, ਜੇ ਕਣੀਆਂ ਸ਼ੁਰੂ ਹੋ ਗਈਆਂ, ਪਹਿਲਾਂ ਤਾਂ ਕਹਿਣਾ ਵੀ ਕੋਈ ਨਹੀਂ, ਹਟ ਜੂਗਾ, ਹਟ ਜੂਗਾ, ਕਿਉਂਕਿ ਥੱਲੇ ਜਾਣ ਨੂੰ ਦਿਲ ਨਹੀਂ ਸੀ ਕਰਦਾ।
ਹਾਂ, ਹਾਂ।
ਚਾਹੁੰਦੇ ਸੀ ਉੱਪਰ ਹੀ ਸੌਂ ਜਾਈਏ।
ਜਾਂ ਨੀਂਦ ਚੜ੍ਹੀ ਹੁੰਦੀ ਹੈ ਕਈ ਵਾਰੀ।
ਨੀਂਦ ਵੀ ਚੜ੍ਹੀ ਹੁੰਦੀ ਸੀ ਤੇ ਦਿਲ ਵੀ ਨਹੀਂ ਸੀ ਹੁੰਦਾ ਸਾਡਾ। ਤੇ ਜਿਹੜੇ ਸਿਆਣੇ ਬਜ਼ੁਰਗ ਸੀਗੇ, ਉਹ ਤਾਂ ਕਹਿੰਦੇ ਸੀ, "ਉਹ ਉੱਠੋ, ਸੌਰੀ ਦਿਓ, ਨਿਕਲੋ ਥੱਲੇ, ਮੀਂਹ ਆ ਗਿਆ ਜੇ, ਭੱਜੋ।" ਅਸੀਂ ਕਹਿਣਾ, "ਕੋਈ ਨਹੀਂ, ਬੰਦ ਹੋ ਜਾਣਾ।" ਫਿਰ ਕੀ ਕਰਨਾ, ਤੇ ਕੱਲੇ ਜਿਹੜੇ ਹੈ ਉਹ ਲੈ ਲੈਣੇ ਆਪਾਂ, ਬਿਸਤਰੇ ਲੈ ਜਾਣੇ ਥੱਲੇ, ਮੰਜਾ ਨਹੀਂ ਅਜੇ ਚੱਕਣਾ, ਕਿਉਂਕਿ ਬਿਸਤਰੇ ਗਿੱਲੇ ਹੋ ਜਾਂਦੇ ਸੀਗੇ।
ਹਾਂ, ਹਾਂ, ਹਾਂ।
ਤੇ ਜੇ ਉਹ ਕਣੀਆਂ ਥੋੜ੍ਹੀ ਦੇਰ ਬਾਅਦ ਹੋ ਜਾਣੀਆਂ, ਕਈ ਵਾਰੀ ਮੰਜੇ ਵੀ ਥੱਲੇ ਲਾਹ ਲੈਣੇ ਤੇ ਦੁਬਾਰਾ ਚੜ੍ਹਾਣੇ।